ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂ, ਵੇਖੋ, ਪਹਿਲੀ ਗੱਲ ਤਾਂ ਅਸਲ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਸਿੱਖਿਆ ਤੇ ਸਿਹਤ ਨੂੰ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ੁਰੂਆਤ ਕੀਤੀ ਹੈ, ਸਰਕਾਰ ਦੇ ਵਿੱਚ ਮੌਜੂਦ ਹੋਈ ਹੈ। ਤੁਸੀਂ ਵੇਖਿਆ ਲਗਾਤਾਰ ਇਹ ਸਰਕਾਰ ਦੇ ਵਿੱਚ ਜਦੋਂ ਧਰਨਿਆਂ ਮੁਜ਼ਾਹਰੇ ਹੁੰਦੇ ਸੀ, ਕਿਵੇਂ ਬੈਠਦੇ ਹੁੰਦੇ ਸੀ, ਇਹਨਾਂ ਦੇ ਮੰਤਰੀ ਕਿਵੇਂ ਸਪੋਰਟ ਕਰਦੇ ਹੁੰਦੇ ਸੀ, ਧਰਨਿਆਂ ਤੇ ਬੈਠ ਵਿੱਚ ਜਾ ਕੇ ਜਾਂਦੇ ਹੁੰਦੇ ਸੀ। ਪਰ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੇਖਿਆ ਇਹਨਾਂ, ਇਹ ਧਰਨਿਆਂ ਦੇ ਵਿਰੁੱਧ ਹੋਣਾ ਸ਼ੁਰੂ ਹੋ ਗਏ। ਲਗਭਗ ਇਹਨਾਂ ਨੂੰ 3 ਸਾਲ ਹੋ ਗਏ ਸਰਕਾਰ ਬਣੀ ਨੂੰ। ਜਦੋਂ ਧਰਨੇ ਮੁਜ਼ਾਹਰੇ ਸ਼ੁਰੂ ਹੁੰਦੇ ਆ, ਇਹ ਧਰਨਾ ਚੁਕਾਉਣਾ ਸ਼ੁਰੂ ਕਰ ਦਿੰਦੇ ਆ। ਲਗਾਤਾਰ ਇਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਵੇਖੋ, ਕਿਸਾਨਾਂ ਦਾ ਧਰਨਾ ਚੁਕਾਉਣਾ ਹੋਵੇ, ਇਹਨਾਂ ਨੇ ਬਿਲਕੁਲ ਆਪਣੀ ਪੂਰੀ ਵਾਹ ਲਾ ਕੇ ਦਿੱਤੀ ਹੈ। ਜਾਂ ਫਿਰ ਆਹ ਥੋੜ੍ਹੇ ਦਿਨ ਹੋ ਗਏ, ਚੌਂਕੇ ਦੇ ਵਿੱਚ ਮਾਸਟਰਾਂ ਦਾ ਧਰਨਾ ਹੋਵੇ, ਉਹਨਾਂ ਨੂੰ ਚੱਕ ਕੇ ਬਾਹਰ ਸੁੱਟਿਆ। ਇਹੋ ਜਿਹੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ। ਇਹ ਸਰਕਾਰ ਬਿਲਕੁਲ ਸਰਕਾਰ ਨਿੰਦਣਯੋਗ ਹੈ, ਕਿਉਂਕਿ ਸਰਕਾਰ ਨੂੰ ਅਸੀਂ ਧਰਨਿਆਂ ਦੇ ਵਿੱਚੋਂ ਹੀ ਲੈ ਕੇ ਆਏ ਹਾਂ, ਨਾ ਕਿ ਇਹਨੂੰ ਕਿਸੇ ਹੋਰ ਪਾਸੋਂ ਲੈ ਕੇ ਆਏ ਹਾਂ। ਸਰਕਾਰ ਕੋਲ ਸਾਡੀਆਂ ਕੀ ਮੰਗਾਂ ਹੈ? ਜਦੋਂ ਅਸੀਂ ਪਿਛਲੇ ਦਿਨੀਂ ਇੱਥੇ ਪ੍ਰੋਟੈਸਟ ਕਰਨ ਆਏ ਸੀ ਮਾਨਸੇ ਦੇ ਵਿੱਚ, ਉਦੋਂ ਇਹਨਾਂ ਨੇ ਧਰਨਾ, ਅਸੀਂ ਮੀਟਿੰਗ ਮੰਗੀ ਇਹਨਾਂ ਕੋਲੋਂ, ਸਿੱਖਿਆ ਮੰਤਰੀ ਕੋਲੋਂ ਜਾਂ ਮੁੱਖ ਮੰਤਰੀ ਕੋਲੋਂ। ਮੀਟਿੰਗ ਦੇਣ ਦੀ ਬਜਾਏ ਸਾਡੇ ਤੇ 158 ਬੰਦਿਆਂ ਤੇ, ਸਾਥੀਆਂ ਤੇ, ਭੈਣਾਂ ਤੇ ਪਰਚੇ ਸੁੱਟਿਆ। ਅੱਜ ਤੱਕ ਉਹ ਲਟਕ ਰਿਹਾ। ਲੋਕਾਂ ਨੂੰ ਪਰਚਿਆਂ ਤੋਂ ਡਰਾ ਕੇ, ਧਮਕਾ ਕੇ ਬਿਲਕੁਲ ਉਹਨਾਂ ਨੂੰ ਧਰਨਿਆਂ ਤੋਂ ਰੋਕ ਰਿਹਾ। ਬੇਰੁਜ਼ਗਾਰੀ ਦਾ ਜਿਹੜਾ ਆਲਮ ਹੈ, ਇਹਨਾਂ ਨੂੰ ਦਿਖ ਨਹੀਂ ਰਿਹਾ। ਅਸੀਂ ਕੀ ਮੰਗ ਰਹੇ ਹਾਂ? ਅਸੀਂ ਸਿਰਫ ਆਪਣੀਆਂ ਮੰਗਾਂ ਹੈ, ਸਾਡੀਆਂ ਜਿਹੜੀਆਂ ਲਗਾਤਾਰ ਜਿਹੜੀਆਂ ਮਾਸਟਰ ਕੇਡਰ ਦੀਆਂ ਮੰਗਾਂ ਹੈ ਜਾਂ ਲੈਕਚਰਰ ਦੀਆਂ ਮੰਗਾਂ ਹੈ, 55% ਦੀ ਮੰਗ ਹੈ ਜਾਂ ਹੋਰ ਸਾਡੀਆਂ ਜਿਹੜੀਆਂ ਮੰਗਾਂ ਹੈ, ਲਗਾਤਾਰ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਬਿਲਕੁਲ ਸੰਘਰਸ਼ ਵਿੱਢਿਆ ਹੋਇਆ ਹੈ, ਪਰ ਸਰਕਾਰ ਉਹਦੇ ਬਿਲਕੁਲ ਉਲਟ ਹੈ, ਸਾਨੂੰ ਬਿਲਕੁਲ ਜੇਲ੍ਹਾਂ 'ਚ ਸੁੱਟਣਾ ਚਾਹੁੰਦੀ ਹੈ। ਅਸੀਂ ਬਿਲਕੁਲ ਤਿਆਰ ਹਾਂ, ਬੇਰੁਜ਼ਗਾਰ ਹਾਂ, ਅਸੀਂ ਪਹਿਲੇ ਬੇਰੁਜ਼ਗਾਰੀ ਦਾ ਆਲਮ ਸਹਿ ਚੁੱਕੇ ਹਾਂ। ਕੋਈ ਗੱਲ ਨਹੀਂ, ਅਸੀਂ ਇਹ ਗੱਲ ਆਪਣੀ ਜਿਹੜੀ ਜੇਲ੍ਹਾਂ ਦੇ ਵਿੱਚ ਵੀ ਕੱਟ ਲਾਂਗੇ। ਅਸੀਂ ਤਿਆਰ ਹਾਂ, ਆਉਣ ਵਾਲੇ ਦਿਨਾਂ 'ਚ ਬਿਲਕੁਲ ਅਸੀਂ ਤਿਆਰ ਬਰ ਤਿਆਰ ਹਾਂ, ਗ੍ਰਿਫਤਾਰੀਆਂ ਦੇਵਾਂਗੇ। ਪਰ ਵੱਡੇ ਪੱਧਰ ਤੇ ਜੇ ਸਰਕਾਰ ਸਾਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਘਰਾਂ 'ਚ ਨਹੀਂ, ਅਸੀਂ ਬਿਲਕੁਲ ਖੁਦ ਮਾਨਸੇ ਦੇ ਵਿੱਚ ਆ ਕੇ ਆਪਣੀਆਂ ਗ੍ਰਿਫਤਾਰੀਆਂ ਦਿਆਂਗੇ। ਤਾਂ ਮੈਂ ਤਾਂ ਸਰਕਾਰ ਨੂੰ ਚੇਤਾਵਨੀ ਦਿੰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਦਿੰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਅਸੀਂ ਸੰਘਰਸ਼ ਵਿੱਢਣ ਜਾ ਰਹੇ ਹਾਂ, ਕਿਉਂਕਿ ਫਿਰ ਸਰਕਾਰ ਨੇ ਫਿਰ ਉਸੇ ਤਰ੍ਹਾਂ ਜਿਵੇਂ ਧਰਨੇ ਚੁਕਾਣੇ ਸ਼ੁਰੂ ਕੀਤੇ ਹੋਏ ਆ, ਫਿਰ ਅਸੀਂ ਆਪਣੇ ਪਰਚੇ ਪੁਰਚੇ ਝੱਲਣ ਨੂੰ ਬਿਲਕੁਲ ਤਿਆਰ ਹਾਂ। ਤਾਂ ਬਿਲਕੁਲ ਅਸੀਂ ਤਿਆਰ ਹਾਂ, ਜਿੱਥੇ ਜਿਹੜੀਆਂ ਸਾਡੀਆਂ ਮੰਗਾਂ ਹੈ, ਮੰਗਾਂ ਹੱਲ ਕਰਨ ਦੀ ਬਜਾਏ ਸਾਨੂੰ ਜੇਲ੍ਹਾਂ 'ਚ ਨਾ ਡੱਕਿਆ ਜਾਏ, ਸਾਡੀਆਂ ਮੰਗਾਂ ਹੱਲ ਕੀਤੀਆਂ ਜਾਣ। ਧੰਨਵਾਦ।